ਆ ਜਿਹੜਾ BJP ਦਫ਼ਤਰ ਦੇ ਬਾਹਰ ਅੰਮ੍ਰਿਤਸਰ ਵਿਖੇ ਪਹਿਲਾਂ ਪੁਤਲਾ ਫੂਕਿਆ ਗਿਆ ਵਾ, ਕੀ ਕਾਰਨ ਜਿਹੜਾ ਪੁਤਲਾ ਫੂਕਿਆ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਜਿੱਦਾਂ ਕਿ ਤੁਸੀਂ ਜਾਣਦੇ ਜੇ ਕਿ ਸੰਸਦ ਦੇ ਵਿੱਚ ਅ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਬਿਆਨ ਦਿੱਤਾ, ਅ, ਉਹਦੇ 'ਚ ਪੂਰੇ ਐਸਸੀ ਸਮਾਜ 'ਚ ਔਰ ਹਰ ਉਹ ਇਨਸਾਨ ਜਿਹੜਾ ਅੰਬੇਦਕਰਵਾਦ 'ਚ ਵਿਸ਼ਵਾਸ ਕਰਦਾ, ਉਹਦੇ ਮਨ 'ਚ ਭਾਰੀ ਰੋਸ ਹੈਗਾ। ਬਾਰ-ਬਾਰ ਕਵਾਂਗੇ ਜੀ ਕਿ ਭਾਰਤ ਮੇਂ ਅਗਰ ਰਹਿਣਾ ਹੋਗਾ, ਜੈ ਭੀਮ ਕਹਿਣਾ ਹੋਗਾ। ਔਰ ਅੰਬੇਦਕਰ ਇੱਕ ਵਿਚਾਰਧਾਰਾ ਹੈਗੀ ਆ। ਬਾਬਾ ਸਾਹਿਬ ਅੰਬੇਦਕਰ ਜੀ ਜਦੋਂ ਸਾਡੇ ਦੇ ਵਿੱਚੋਂ ਸਰੀਰਕ ਤੌਰ ਤੇ ਚਲੇ ਗਏ, ਅੱਜ ਅੰਬੇਦਕਰ ਦਾ ਮਤਲਬ ਜਦੋਂ ਲੈਂਦੇ ਆ, ਉਹ ਵਿਚਾਰਧਾਰਾ ਜਿਹੜੀ ਬਰਾਬਰੀ ਦੀ ਹੈ, ਇਕੁਐਲਿਟੀ ਦੀ ਹੈ, ਸਮਾਨਤਾ ਦੀ ਆ, ਅ, ਜਿਹੜੀ ਬਿਨਾਂ ਕਿਸੇ ਲਿੰਗ ਭੇਦ, ਅ, ਜਾਤ ਰੰਗ ਦੇ ਭੇਦ ਦੇ ਬਿਨਾਂ ਸਭ ਦੇ ਬਰਾਬਰ ਦੇ ਅਧਿਕਾਰ ਜਿਹੜੇ ਆ ਪਲੇਟਫਾਰਮ ਮੁਹੱਈਆ ਕਰਦੀ ਆ। ਪੰਜਾਹ ਪਰਸੈਂਟ ਮਾਂ ਜਨਨੀ ਨੂੰ ਉਸ ਜਗ੍ਹਾ ਤੇ ਪਹੁੰਚਾਉਂਦੀ ਹੈ ਜਿਹਦੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਪੂਰੇ ਰਸਤੇ ਬੰਦ ਹੈਗੇ ਸਨ। ਬਾਰ-ਬਾਰ ਬੇਨਤੀ ਕਰਾਂਗੇ ਜੀ, ਅੰਬੇਦਕਰ ਇੱਕ ਵਿਚਾਰਧਾਰਾ ਵਾ, ਪਰ ਤੜੀਪਾਰ ਨੂੰ ਕੀ ਪਤਾ, ਅਨਪੜ੍ਹ ਅ, ਗੁਜਰਾਤ ਦੇ ਤੜੀਪਾਰ ਨੂੰ ਕੀ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਕੌਣ ਨੇ। ਬਾਬਾ ਸਾਹਿਬ ਅੰਬੇਦਕਰ ਤੇ ਸੰਵਿਧਾਨ ਜਿਸ ਤੋਂ ਇਹ ਬਣੇ ਨੇ ਮੰਤਰੀ, ਅ, ਇਸ ਸੰਵਿਧਾਨ ਤੇ ਲੋਕਤੰਤਰਿਕ ਤਾਕਤ ਤੋਂ ਹੀ ਇਹ, ਅ, ਉਸ ਜਗ੍ਹਾ ਤੇ ਪਹੁੰਚੇ ਨੇ। ਬਾਰ-ਬਾਰ ਬੇਨਤੀ ਕਰਾਂਗੇ ਜੀ ਬਾਬਾ
ਜਿਹੜੇ ਇਹ ਬਿਆਨ ਦਿੱਤੇ ਆ, ਕੀ ਮਨਸ਼ਾ ਨਾਲ ਦਿੱਤੇ ਹੋਣਗੇ ਕੋਈ?
ਅ, ਮਨਸ਼ਾ ਉਹੀ ਹੈ ਜੀ ਜਿਹੜੇ ਅੰਦਰ ਮਨ ਚ ਤੁਲਸੀਦਾਸ ਹੈਗਾ, ਮਨੁ ਸਮ੍ਰਿਤੀ ਹੈਗੀ ਆ, ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ ਅਧਿਕਾਰੀ, ਜੋ ਇਹਨਾਂ ਦੀ ਇੱਛਾ ਵਾ। ਪੂਰਾ ਐਸਸੀ ਸਮਾਜ, ਬੀਸੀ ਓਬੀਸੀ ਸਮਾਜ ਇਕਜੁੱਟ ਹੋ ਕੇ ਇਹਨਾਂ ਨੂੰ ਚਾਰ ਸੌ ਸੀਟਾਂ ਤੋਂ ਥੱਲੇ ਰੱਖਣ 'ਚ ਕਾਮਯਾਬ ਹੋਇਆ। ਅਸਲ 'ਚ ਸੰਵਿਧਾਨ ਨੂੰ ਮਨ- ਬਦਲਣ ਦੀ ਮਨਸ਼ਾ ਜਿਹੜੀ ਨਾਗਪੁਰ ਦੀ ਹੈ, ਉਹ ਬਹੁਤ ਸੌ ਸੌ ਸਾਲਾਂ ਤੋਂ ਉੱਪਰ ਦੀ ਬਣੀ ਪਈ ਹੈ, ਥਿੰਕ ਟੈਂਕ ਦਾ ਪ੍ਰੋਗਰਾਮ। ਪਰ ਹੌਲੀ ਹੌਲੀ ਇਹਨਾਂ ਦੀ ਕੋਸ਼ਿਸ਼ ਹੈਗੀ ਆ ਕਿ ਮਨੂ ਸਮ੍ਰਿਤੀ ਲਿਆਂਦੀ ਜਾਵੇ। ਅੱਜ ਸਾਡੇ ਰਹਿਬਰ ਗੋਡ ਆਫ ਰਾਈਟਸ ਦੇ ਬਾਰੇ ਮਾੜਾ ਬੋਲਿਆ, ਕੱਲ੍ਹ ਨੂੰ ਸਾਡੇ ਐਸਸੀ ਇਸ਼ਟਾਂ ਦੇ ਬਾਰੇ ਵੀ ਇਹ ਮਾੜਾ ਬੋਲਣਗੇ। ਉਸ ਤੋਂ ਪਹਿਲਾਂ ਸਮਾਜ ਇਕਜੁੱਟ ਹੋਵੇ। ਸਮਾਜ ਹੈਗਾ ਇਕਜੁੱਟ ਹੈ, ਪੂਰੇ ਫੇਸਬੁੱਕ ਪਰ ਕਸ਼ਮੀਰ ਤੋਂ ਕੰਨਿਆ ਕੁਮਾਰੀ ਹਰ ਵਰਗ, ਅੱਜ ਪਾਸਟਰ ਸਾਹਿਬ ਨਾਲ ਖੜੇ ਨੇ, ਹਰ ਵਰਗ ਜਿਹੜਾ ਵਾ ਉਹ ਆਪਣਾ ਰੋਸ ਜਤਾ ਰਿਹਾ ਵਾ। ਪਰ ਬਾਰ-ਬਾਰ ਕਰਾਂਗੇ, ਅੰਬੇਦਕਰ ਕਾ ਅਪਮਾਨ ਨਹੀਂ ਸਹੇਗਾ ਭਾਰਤ ਦੇਸ਼ ਮਹਾਨ। ਅੰਬੇਦਕਰ ਇੱਕ ਵਿਚਾਰਧਾਰਾ ਹੈਗੀ ਆ, ਅੰਬੇਦਕਰ ਇੱਕ ਨਾਮ ਤੋਂ ਵੱਧ ਕੇ ਹੈਗਾ, ਉਹ ਬ੍ਰਾਂਡ ਹੈਗਾ ਜਿਹੜਾ ਲੇਬਰ ਰਾਈਟਸ ਤੋਂ ਲੈ ਕੇ ਵੂਮਨ ਰਾਈਟਸ ਤੋਂ ਲੈ ਕੇ ਹਰ ਕਿਸੇ ਦਲਿਤਾਂ ਦੇ ਦਰਵਾਜ਼ੇ ਜਿਹੜੇ ਖੁੱਲੇ ਆ ਉਹ ਬਾਬਾ ਸਾਹਿਬ ਕਰਕੇ। ਪਾਣੀ ਪੀਣ ਦਾ ਅਧਿਕਾਰ ਵੀ ਬਾਬਾ ਸਾਹਿਬ ਨੇ ਦਿੱਤਾ। ਇਹ ਹਾਲਾਤ ਨੇ ਇੱਥੋਂ ਤੱਕ ਪਹੁੰਚਾਉਣ ਵਾਲੇ ਰਹਿਬਰ ਨੂੰ ਇਹ ਕਹਿੰਦੇ ਈਸ਼ਵਰ ਨਹੀਂ ਹੈ, ਉਹ ਸਾਡੇ ਲਈ ਗੋਡ ਆਫ ਰਾਈਟਸ ਨੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।